ਬਸੰਤ ਨਗਰ ਵੇਰਕਾ ਇਲਾਕੇ ਦੇ ਵਿੱਚ ਨਵੇਂ ਬਣ ਰਹੇ ਘਰ ਦੇ ਵਿੱਚ ਸਮਾਨ ਕੀਤਾ ਗਿਆ ਨੌਜਵਾਨਾਂ ਵੱਲੋਂ ਚੋਰੀ, ਪੁਲਿਸ ਪਹੁੰਚੀ ਮੌਕੇ ਤੇ, ਕਰ ਰਹੀ ਹੈ ਜਾਂਚ। ਮਿਸਤਰੀ ਅਤੇ ਪਰਿਵਾਰ ਦਾ ਕਹਿਣਾ ਹੈ ਕਿ ਇਸ ਘਰ ਦੇ ਵਿੱਚ ਸਮਾਨ ਰੱਖਿਆ ਸੀ ਤੇ ਕੁਝ ਨੌਜਵਾਨ ਦੇਰ ਰਾਤ ਉੱਥੇ ਪਹੁੰਚਦੇ ਨੇ, ਉਹਨਾਂ ਵੱਲੋਂ ਸਮਾਨ ਚੋਰੀ ਕਰ ਲਿੱਤਾ ਗਿਆ ਤੇ ਇਸ ਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਵੀ ਦੇ ਦਿੱਤੀ ਗਈ ਹੈ। ਪੁਲਿਸ ਅਧਿਕਾਰੀ ਵੀ ਉੱਥੇ ਮੌਕੇ ਤੇ ਪਹੁੰਚੇ ਨੇ ਤੇ ਪੁਲਿਸ ਅਧਿਕਾਰੀਆਂ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਕਿ ਨਸ਼ੇੜੀਆਂ ਵੱਲੋਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਵੇ। ਉੱਥੇ ਹੀ ਪਰਿਵਾਰ ਦਾ ਕਹਿਣਾ ਹੈ ਕਿ ਕਾਫੀ ਸਾਡਾ ਕੀਮਤੀ ਸਮਾਨ ਹੈ ਜੋ ਉਹ ਵੀ ਇਸ ਘਰ ਦੇ ਵਿੱਚੋਂ ਚੋਰੀ ਹੋਇਆ ਹੈ ਤੇ ਮਿਸਤਰੀ ਦਾ ਕਹਿਣਾ ਕਿ ਜੋ ਸਾਡੇ ਵਰਤੋਂ ਆਉਣ ਵਾਲੀਆਂ ਚੀਜ਼ਾਂ ਨੇ ਉਹ ਵੀ ਨੌਜਵਾਨ ਇੱਥੋਂ ਲੈ ਕੇ ਫਰਾਰ ਹੋ ਗਏ ਨੇ। ਅੱਜ ਦਿਨ ਮੰਗਲਵਾਰ ਤੀਹ ਤਰੀਕ, ਸਮਾਂ ਤਕਰੀਬਨ ਇੱਕ ਵਜੇ ਦੇ ਕਰੀਬ ਪੁਲਿਸ ਅਧਿਕਾਰੀਆਂ ਵੱਲੋਂ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਬਲਵੰਤ ਸਿੰਘ ਜੀ।
ਬਲਵੰਤ ਜੀ, ਕਿਹੜੀ ਜਗ੍ਹਾ ਤੇ ਕੰਮ ਕਰਦੇ ਪਏ ਹੋ?
ਵੇਰਕਾ ਸੰਤ ਨਗਰ।
ਕੀ ਹੋਇਆ ਇੱਥੇ?
ਭਾਈ ਇੱਥੇ ਸਵੇਰੇ ਆਣ ਕੇ ਵੇਖਿਆ, ਗੇਟ ਖੋਲ੍ਹਿਆ ਆਣ ਕੇ ਅਤੇ ਸਾਰਾ ਸਮਾਨ ਚੈੱਕ ਕੀਤਾ ਏ।
ਹੂੰ
ਸ਼ਾਮੀ ਧੋ ਧਾ ਕੇ ਗਏ ਇੱਥੇ ਸਮਾਨ ਅਤੇ ਸਵੇਰੇ ਆਣ ਕੇ ਵੇਖਿਆ ਤਾਂ ਕਾਫੀ ਸਮਾਨ ਇੱਥੋਂ ਚੋਰੀ ਹੋ ਗਿਆ ਵਾ।
ਹੂੰ ਤੁਹਾਡਾ ਕੀ ਕੀ ਆ?
ਹਾਂਜੀ, ਮੇਰਾ ਸਰ ਦੋ ਕਾਂਡੀਆਂ, ਦੇਸੀ ਸਾਲ, ਸੂਤਰ, ਫੀਤਾ ਸੀ, ਹਥੌੜਾ, ਛੈਣੀ, ਨਾ ਨਾਲੀ, ਪੈਪ।
ਹੂੰ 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 ਅੱਛਾ, ਪਤਾ ਲੱਗਾ ਕੁਝ ਵੀ ਕੌਣ ਹੋ ਸਕਦਾ ਕਿਸ ਤਰ੍ਹਾਂ?
ਸਰ ਕੁਛ ਅਜੇ ਪਤਾ ਨਹੀਂ ਲੱਗਾ ਵੀ ਵੈਸੇ ਅਤੇ ਰਿਪੋਰਟ ਕੀਤੀ ਹੋਈ ਆ।
ਹੂੰ ਹੂੰ ਹੁਣ ਪੁਲਿਸ ਵੱਲੋਂ ਕੀ ਕੀਤਾ ਗਿਆ? ਤੁਹਾਡਾ ਸਮਾਨ ਇਸ ਮਾਲਕਾਂ ਨੇ ਦਵਾਤਾ ਤੁਹਾਨੂੰ?
ਹਾਂਜੀ ਹਾਂਜੀ, ਸਾਡਾ ਮਾਲਕਾਂ ਨੇ ਸਮਾਨ ਮੈਨੂੰ ਦਵਾ ਦਿੱਤਾ।
ਕਿੰਨੇ ਦਾ ਦਵਾਇਆ ਇਹਨਾਂ ਨੇ ਸਮਾਨ ਤੁਹਾਡਾ?
ਹਾਂਜੀ,
ਕਿੰਨੇ ਦਾ ਸਮਾਨ ਦਵਾਇਆ?
ਇਹ ਛੇ ਸੌ ਰੁਪਏ ਦਾ। ਹਾਂਜੀ।
ਮੇਰਾ ਨਾਂ ਦਵਿੰਦਰ ਕੌਰ ਹੈ।
ਦਵਿੰਦਰ ਜੀ, ਕਿਹੜੀ ਜਗ੍ਹਾ ਤੇ ਇਲਾਕਾ?
ਅਸੀਂ ਸੰਤ ਨਗਰ ਵੇਰਕਾ।
ਕੀ ਹੋਇਆ ਕੀ ਹੈ?
ਅ, ਅਸੀਂ ਇੱਥੇ ਮਿਸਤਰੀ ਲਾਏ ਹੋਏ ਆ। ਰਾਤੀ ਅ, ਚੋਰੀ ਹੋ ਗਈ ਹੈ, ਜਿਸ 'ਚ ਕਾਫੀ ਸਾਰਾ ਸਮਾਨ ਗਿਆ।
ਹੂੰ
ਜਿਵੇਂ ਐਂਕਰ ਦੀਆਂ ਤਾਰਾਂ ਹੈਗੀਆਂ ਨੇ, ਡੱਬੇ ਸੀਗੇ ਅਤੇ ਸਿਲੰਡਰ, ਫੋਲਡ ਬੈੱਡ ਹੈ, ਹੋਰ ਮਿਸਤਰੀ ਦਾ ਸਮਾਨ ਆ, ਕਾਫੀ ਸਾਰਾ ਸਮਾਨ, ਬਾਹਰ ਦੀਆਂ ਕੈਟਲਸ ਹੈਗੀਆਂ, ਕਾਫੀ ਸਾਰਾ ਸਮਾਨ, ਸੈਂਟਰੀ ਦਾ ਸਮਾਨ ਜਿਹੜਾ ਇੱਥੇ ਚੋਰੀ ਹੋ ਗਿਆ। ਸਾਨੂੰ ਸਵੇਰੇ ਪਤਾ ਲੱਗਾ ਜਦੋਂ ਮਜ਼ਦੂਰ ਆਏ ਆ, ਦਰਵਾਜ਼ਾ ਖੋਲ੍ਹਿਆ, ਕੋਈ ਗੇਟ ਟੱਪ ਕੇ ਆਇਆ ਅੰਦਰ।
ਹੂੰ ਤੇ ਕੋਈ ਹੂੰ ਤਾਂ ਕੋਈ ਪਤਾ ਲੱਗਾ ਕੁਝ ਵੀ ਕੌਣ ਹੈ? ਪੁਲਿਸ ਮੌਕੇ ਤੇ ਪਹੁੰਚੀ ਹੈ?
ਹਾਂ, ਪੁਲਿਸ ਮੌਕੇ 'ਤੇ ਪਹੁੰਚੀ ਹੈ। ਅਸੀਂ ਰਿਪੋਰਟ ਕਰਵਾਈ ਸੀ ਵੇਰਕੇ ਥਾਣੇ 'ਚ, ਉਹਨਾਂ ਨੇ ਮੁਲਾਜ਼ਮ ਭੇਜੇ ਸੀ ਕਿ ਮੁਲਾਜ਼ਮ ਆਏ ਸੀ, ਮੌਕਾ ਦੇਖ ਕੇ।
ਹੂੰ ਕੀ ਆਸ਼ਵਾਸਨ ਦਿੱਤਾ ਪੁਲਿਸ ਨੇ?
ਉਹਨਾਂ ਨੇ ਕਿਹਾ ਕਿ ਜਲਦੀ ਤੋਂ ਜਲਦੀ ਅਸੀਂ ਕੋਸ਼ਿਸ਼ ਕਰਾਂਗੇ ਫੜਨ ਦੀ, ਕੋਈ ਨਸ਼ੇੜੀ ਦਾ ਕੰਮ ਹੈ ਜਾਂ ਕਿਸ ਤਰ੍ਹਾਂ।
ਹੂੰ, ਅੱਛਾ, ਮਿਸਤਰੀ ਦਾ ਸਮਾਨ ਵੀ ਚੋਰੀ ਹੋਇਆ?
ਹਾਂ, ਮਿਸਤਰੀ ਦਾ ਵੀ ਸਾਰਾ ਸਮਾਨ ਚੋਰੀ ਹੋ ਗਿਆ।
ਹੂੰ
ਮੇਰਾ ਨਾਮ ਬਿਕਰਮਜੀਤ ਹੈ। ਐਸ ਵੇਰਕੇ ਥਾਣੇ।
ਕੀ ਹੋਇਆ ਸਰ ਤੇ ਕਿਹੜੇ ਇਲਾਕੇ 'ਚ ਹੋਇਆ?
ਇੱਥੇ ਕੋਈ ਚੋਰੀ ਹੋਈ ਰਾਤ ਤੋਂ ਅਸੀਂ ਮੌਕੇ 'ਤੇ ਆਏ ਹਾਂ, ਵੇਖ ਰਹੇ ਹਾਂ ਸਾਰਾ ਕੁਛ ਅਤੇ ਅਮਲੀ ਉਮਲੀ ਬੰਦਿਆਂ ਦਾ ਲੱਗਦਾ ਹੈ ਕੰਮ।
ਹੂੰ ਹੂੰ ਕਿਹੜਾ ਇਲਾਕਾ ਵਾ?
ਇਹ ਇਲਾਕੇ ਬਾਰੇ ਤਾਂ ਮੈਂ ਵੀ ਨਵਾਂ ਇੱਥੇ ਆਇਆ।
ਇਹ ਸਟੇਡੀਅਮ ਹਵਲਦਾਰ ਕਲੋਨੀ, ਦੂਜੀ ਕਲੋਨੀ ਸੰਤ ਨਗਰ ਵੇਰਕਾ।
ਸੰਤ ਨਗਰ ਵੇਰਕਾ ਆ।
ਹਾਂ ਹਾਂ ਅੱਛਾ ਵੀਰ ਜੀ, ਇਹਨਾਂ ਵੱਲੋਂ ਕੀ ਕਿਹਾ ਗਿਆ, ਕੀ ਕੀ ਚੋਰੀ ਕੀਤਾ ਗਿਆ ਇਹਨਾਂ ਵੱਲੋਂ?
ਹਾਂਜੀ।
ਮੰਜੇ ਕੀ, ਲਟਰਾਂ ਪਟਰਾਂ ਸਭ ਲੈ ਗਏ ਚੁੱਕ ਕੇ?
ਇਹਨਾਂ ਦਾ ਇੱਕ ਮੰਜਾ ਅਤੇ ਇੱਕ ਆਪਣੇ ਫੋਲਡਿੰਗ ਸਿਲੰਡਰ ਇੱਕ, ਅਤੇ ਬਾਕੀ ਬਿਜਲੀ ਦੀਆਂ ਤਾਰਾਂ ਤੂਰਾਂ ਖਿੱਚੀਆਂ ਉਹਨਾਂ ਨੇ।
ਸਿਲੰਡਰ। ਹਾਂ ਹਾਂ।
ਅਮਲੀ ਟਾਈਪ ਬੰਦਿਆਂ ਦਾ ਕੰਮ ਹੈ ਕਿਤੇ।
ਜਿਹੜੇ ਇੱਥੇ ਲੱਗੇ ਆ ਮਿਸਤਰੀ, ਉਹਨਾਂ ਦਾ ਵੀ ਕਹਿੰਦੇ
ਉਹਨਾਂ ਦਾ ਵੀ ਸਮਾਨ ਲੈ ਕੇ ਗਏ ਆ।
ਅ, ਨੁਕਸਾਨ ਚਲੋ ਜ਼ਿਆਦਾ ਨਹੀਂ ਹੋਇਆ, ਪਰ ਲੱਗਦਾ ਕਿ ਇਸ ਤਰ੍ਹਾਂ ਦੀ ਚੋਰੀਆਂ ਹੋਣਗੀਆਂ ਤੇ ਇਲਾਕੇ ਦੇ ਵਿੱਚ ਵੈਸੇ ਡਰ ਦਾ ਮਾਹੌਲ ਹੋਏਗਾ ਕਿ ਕਿਤੇ ਸਾਡੇ ਘਰ ਨਾ ਚੋਰੀ ਹੋ ਜਾਏ। ਜਲਦ ਤੋਂ ਜਲਦੀ ਕੀਤੀ ਜਾਏਗੀ ਕਾਰਵਾਈ।
ਨਹੀਂ ਜੀ, ਇਹ ਤਾਂ ਵੇਖੋ ਹੁਣ ਅਸੀਂ ਦੇਖਦੇ ਹਾਂ, ਵੇਖਦੇ ਹਾਂ, ਇਹਦੀ ਕਾਰਵਾਈ ਕਰਾਂਗੇ, ਜੋ ਬਣਦੀ ਕਾਰਵਾਈ ਕਰਾਂਗੇ।
ਹਾਂ ਭਾਜੀ ਠੀਕ।
ਹਾਂਜੀ।